ਸਰ, ਆਪਣਾ ਨਾਮ?
ਮੇਰਾ ਨਾਮ ਧਰਮਵੀਰ ਕਮਲ ਹੈ ਜੀ।
ਅੱਜ ਰਾਜਪੁਰ ਜੁਆਇਨਿੰਗ ਕਰੇ ਹੋ ਕੀ?
ਬਿਲਕੁਲ, ਆਪਣੇ ਘਰ ਤਾਂ ਸਭ ਨੂੰ ਚੰਗਾ ਹੀ ਲੱਗਦਾ ਹੈ। ਤੇ ਇੱਥੋਂ ਮੈਂ 18 'ਚ ਪ੍ਰਮੋਟ ਹੋ ਕੇ ਬਤੌਰ ਐਕਸੀਅਨ ਪਟਿਆਲਾ ਗਿਆ ਸੀ ਟੈਕਨੀਕਲ ਤੇ 6 ਸਾਲ ਦੇ ਲਗਭਗ ਵਕਫੇ ਤੋਂ ਬਾਅਦ ਦੁਬਾਰਾ ਆਪਣੀ ਘਰ ਵਾਪਸੀ ਹੋਈ ਹੈ ਤੇ ਜਿਵੇਂ ਕਿਸੇ ਨੂੰ ਫੀਲ ਹੋਊਗਾ, ਉਵੇਂ ਦਾ ਹੀ ਫੀਲ ਹੋ ਰਿਹਾ ਜੀ। ਤੇ ਆਪਣੇ ਪਰਿਵਾਰ 'ਚ ਆ ਕੇ ਹਰੇਕ ਬੰਦਾ ਖੁਸ਼ੀ ਹੁੰਦਾ ਹਮੇਸ਼ਾ।
ਕੀ ਕਹਿਣਾ ਚਾਹੁੰਦੇ ਹੋ?
ਬਸ ਸਾਰੀ ਟੀਮ ਨੂੰ ਇੱਥੇ ਖੜ੍ਹੀ ਹੈ ਲਗਭਗ, ਰਲ ਕੇ ਪਹਿਲਾਂ ਵੀ ਕੰਮ ਕੀਤਾ ਤੇ ਰਲ ਕੇ ਹੋਰ ਕੰਮ ਵਧੀਆ ਤਰੀਕੇ ਨਾਲ, ਪਾਵਰ ਸਪਲਾਈ ਦਾ ਜੋ ਵੀ ਕੰਸਰਨ ਹੈ, ਤੇ ਕਿਉਂਕਿ ਆਪਣੇ ਘਰ 'ਚ ਹੈ ਤਾਂ ਆਪਾਂ ਨੂੰ ਬਹੁਤ ਹੋਰ ਜ਼ਿੰਮੇਵਾਰੀ ਵੱਧ ਜਾਂਦੀ ਹੈ ਆਪਣੀ, ਹੋਰ ਜ਼ੋਰ ਲਾ ਕੇ, ਦਿਲ ਲਾ ਕੇ, ਮਿਹਨਤ ਨਾਲ, ਸਾਰਿਆਂ ਨਾਲ ਰਲ ਕੇ, ਸਹਿਯੋਗ ਨਾਲ ਜੋ ਬੈਸਟ ਹੋ ਸਕੇ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਮੈਂ ਸੁਖਦੇਵ ਸਿੰਘ ਪ੍ਰਧਾਨ, Technical Service Union Rajpura Division, Circle ਮੀਤ ਪ੍ਰਧਾਨ। ਸਾਹਿਬ ਸਾਡੇ ਬਹੁਤ ਨਾਈਸ ਨੇ। ਮੈਂ ਸਮਝਦਾ ਕਿ ਸ਼ਾਇਦ ਕਿਸੇ ਇਸੇ ਅਫਸਰ ਦੀ ਜਥੇਬੰਦੀਆਂ ਵੱਲੋਂ ਜਾਂ ਸਮੁੱਚੇ ਮੁਲਾਜ਼ਮਾਂ ਵੱਲੋਂ, ਸਮੁੱਚੇ ਸਾਰੇ ਜਿੰਨੇ ਸਾਡੇ ਡਿਵੀਜ਼ਨ ਦੇ ਅਹੁਦੇਦਾਰ ਨੇ ਜਾਂ ਸਾਡੇ ਡਿਵੀਜ਼ਨ ਦੇ ਜਿੰਨੇ ਵੀ ਇੰਪਲਾਈਜ਼ ਨੇ, ਇੰਨੇ ਜੋਸ਼ ਦੇ ਨਾਲ ਕਿਸੇ ਦਾ ਸਵਾਗਤ ਕੀਤਾ ਹੋਵੇ, ਇਹ ਪਹਿਲੇ ਮੈਂ ਆਪਣੀ ਲਾਈਫ ਦੇ ਅੰਦਰ ਜਿਹੜਾ ਹੈ, ਉਹ ਮੇਰੀ ਸਰਵਿਸ 35 ਸਾਲ ਦੀ ਹੈ, ਜਿਹੜਾ ਕਿ ਮੈਂ ਅੱਜ ਪਹਿਲੀ ਵਾਰ ਇਹਨਾਂ ਨੂੰ ਦੇਖ ਰਿਹਾ, ਕਿਉਂਕਿ ਸਾਡੇ ਕੋਲ ਪਹਿਲਾਂ ਵੀ ਰਹਿ ਕੇ ਗਏ ਨੇ। ਬਹੁਤ ਮੈਂ ਕਹਿੰਦਾ ਜਿੰਨਾ ਕਿ ਕਹਿ ਲਈਏ ਕਿ ਮਿੱਠ ਬੋਲੜੇ ਨੇ, ਸੁਭਾਅ ਬਹੁਤ ਚੰਗਾ ਹੈ, ਬਹੁਤ ਵਧੀਆ ਇਹਨਾਂ ਨੇ ਮੁਲਾਜ਼ਮਾਂ ਦੇ ਕੰਮ, ਲੋਕਾਂ ਦੇ ਕੰਮ, ਇਲਾਕੇ ਦੇ ਕੰਮ ਔਰ ਪਹਿਲਾਂ ਵੀ ਕੀਤੇ ਨੇ ਤੇ ਅੱਜ ਵੀ ਕਰਨਗੇ। ਔਰ ਪੂਰਾ ਜਿਹੜਾ ਇਲਾਕਾ ਸਾਡਾ ਰਾਜਪੁਰੇ ਦਾ, ਸਾਰਿਆਂ ਦੇ ਕੰਮ, ਸਾਰੇ ਮੁਲਾਜ਼ਮਾਂ ਦੇ ਕੰਮ, ਸਾਰੇ ਜਥੇਬੰਦੀਆਂ ਦੀ, ਮੈਂ ਕਿਸੇ ਇੱਕ ਦੀ ਨਹੀਂ ਕਹਿੰਦਾ, ਸਭ ਦੀ ਆਪਸ ਦੇ ਅੰਦਰ ਇੱਕ ਤਾਲਮੇਲ ਬਣਾ ਕੇ ਜਿਹੜਾ ਹੈ ਰੱਖਣਗੇ। ਔਰ ਮੈਂ ਵਿਸ਼ਵਾਸ ਦਿਵਾਉਂਦਾ ਪੂਰਾ, ਮੇਰੇ ਵੱਲੋਂ, ਸਰਕਲ ਪਟਿਆਲੇ ਵੱਲੋਂ ਪੂਰਨ ਤੌਰ 'ਤੇ ਇਹਨਾਂ ਨੂੰ ਵਿਸ਼ਵਾਸ ਹੈ ਕਿ ਅਸੀਂ ਹਰ ਵਕਤ ਇਹਨਾਂ ਦੇ ਜੋ ਇਹਨਾਂ ਦਾ ਕੋਈ ਸੰਦੇਸ਼ ਆਏਗਾ, ਅਸੀਂ ਹਰ ਵਕਤ ਇਹਨਾਂ ਦੇ ਔਖੀ ਘੜੀ ਹੋਵੇ, ਸੌਖੀ ਹੋਵੇ, ਅਸੀਂ ਨਾਲ ਖੜ੍ਹ ਕੇ ਸਾਥ ਦਿਆਂਗੇ। ਸਾਡੇ ਰਿਟਾਇਰ ਸਾਥੀ, ਸਾਥੀ ਸੁਨੀਲ ਕੁਮਾਰ ਜੀ, ਸਾਥੀ ਚਾਵਲਾ ਜੀ, ਸਾਥੀ ਹੋਰ ਸਾਡੇ ਬਹੁਤ ਪਰੰਪਰਾ ਮਿੱਤਰ ਨੇ ਸਾਰੇ। ਅਸੀਂ ਇੱਕ ਪਰਿਵਾਰ ਆ ਸਾਡਾ, ਇੱਕ ਪਰਿਵਾਰ ਦੀ ਤਰ੍ਹਾਂ ਆ, ਅਸੀਂ ਪਰਿਵਾਰ ਦੀ ਤਰ੍ਹਾਂ ਹੀ ਰਹਾਂਗੇ, ਇਹ ਮੈਂ ਪੂਰਨ ਤੌਰ 'ਤੇ ਵਿਸ਼ਵਾਸ ਕਰਦਾ।